ਕੀ ਮਹਾਰਾਜ ਤੋਂ? ਮੰਗਣ ਮੰਗਣ ਵਿੱਚ ਬੜਾ ਫਰਕ ਹੁੰਦਾ ਹੈ। ਉਹਨਾਂ ਨੇ ਨਾਮ ਜਪਿਆ, ਭਗਤੀ ਕੀਤੀ। ਜਦੋਂ ਰੱਬ ਪ੍ਰਗਟ ਹੋਇਆ ਨਾ, ਕਹਿਣ ਲੱਗੇ, ਜੀ ਮੰਗ ਲਓ, ਕੀ ਮੰਗਦੇ ਜੇ? ਪਰ ਉਹ ਚਲਾਕ ਬੜੇ ਸਨ ਤੇ ਚਲਾਕੀ ਜਿਹੜੀ ਰੱਬ ਦੇ ਘਰ ਵਿੱਚ ਨਹੀਂ ਚੱਲਦੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਦੋਂ ਮਹਾਰਾਜ ਦੇ ਘਰ ਜਾਣਾ ਨਾ, ਆਪਾਂ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਦੇ ਆ, ਨਿਮਰਤਾ ਨਾਲ ਨੀਵੇਂ ਹੋ ਕੇ ਜਾਣਾ, ਵੱਡੇ ਬਣ ਕੇ ਨਹੀਂ ਜਾਣਾ, ਛੋਟੇ ਬਣ ਕੇ ਜਾਣਾ। ਮਹਾਰਾਜ ਤੇਰੇ ਬੱਚੇ ਆ। ਉਹਨਾਂ ਨੇ ਚਤੁਰਾਈ ਵਰਤੀ, ਪਰਮਾਤਮਾ ਰੱਬ ਵੀ ਸਮਝ ਗਿਆ। ਕਹਿਣ ਲੱਗੇ, ਸੋਚ ਕੇ ਮੰਗਿਆ ਜੇ, ਜਿਹੜਾ ਕੁਝ ਤੁਸੀਂ ਮੰਗਣਾ ਇਹਦੇ ਨਾਲ ਦੁੱਗਣਾ ਗੁਆਂਢੀਆਂ ਨੂੰ ਮਿਲ ਜਾਣਾ ਜੇ। ਆਖੋ ਸਤਿਨਾਮ। ਉਹ ਕਹਿੰਦੇ ਇਹ ਤਾਂ ਕੰਮ ਖਰਾਬ ਹੈ ਵੀ ਨਾਮ ਅਸੀਂ ਜਪੀਏ, ਸਾਡੇ ਨਾਲ ਦੁੱਗਣਾ ਗੁਆਂਢੀਆਂ ਨੂੰ, ਇਹ ਨਹੀਂ ਕੋਈ ਚਾਹੁੰਦਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਹਿਣ ਲੱਗੇ ਮੰਗ ਲੈਂਦੇ ਆ। ਕਹਿਣ ਲੱਗੇ ਜੇ ਦੁੱਗਣਾ ਹੀ ਮਿਲਣਾ ਫਿਰ ਇੱਕ ਟੋਇਆ ਹੀ ਪੱਟ ਦਿਓ ਸਾਡੇ ਬੂਹੇ ਅੱਗੇ। ਆਖੋ ਸਤਿਨਾਮ। ਇੱਕ ਟੋਇਆ ਸਾਡੇ ਅੱਗੇ, ਦੋ ਗੁਆਂਢੀਆਂ ਅੱਗੇ ਆਪੇ ਹੀ ਹੋ ਜਾਣੇ। ਇਸ ਕਰਕੇ ਮੰਗਣ ਲੱਗਿਆਂ ਆਪਦਾ ਭਲਾ ਬਾਅਦ ਵਿੱਚ ਮੰਗੋ, ਪਹਿਲਾਂ ਸਭ ਦਾ ਮੰਗੋ। ਆਖੋ ਸਤਿਨਾਮ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ 2-4 ਮਿੰਟਾਂ ਵਾਸਤੇ ਧਾਰਨਾ ਸਾਰਿਆਂ ਨੇ ਪੜ੍ਹਨੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਨੂੰ ਯਾਦ ਕਰੀਏ ਬੜੇ ਪਿਆਰ ਦੇ ਨਾਲ। ਸਾਰੀ ਸੰਗਤ ਕਿਰਪਾ ਕਰਿਓ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ।
ਸਾਰੇ ਕਿਰਪਾ ਕਰੋ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਵੱਡੇ ਭਾਗ ਨੀ, ਭੈਣਾਂ ਨੂੰ ਆਵਾਜ਼ ਨਹੀਂ।
ਮੇਲਾ ਹੋਇਆ ਸਾਧੂਆਂ ਦਾ।
ਵੱਡੇ
ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਵੱਡੇ ਭਾਗ ਨੀ ਜਿੰਦੜੀਏ ਤੇਰੇ ਮੇਲਾ ਹੋਇਆ ਪਿਆਰਿਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਪਿਆਰਿਆਂ ਦਾ।
ਵੱਡੇ ਭਾਗ ਨੀ। ਲਵਾਓ ਭੈਣੋ ਹਾਜ਼ਰੀ। ਪਹਿਲਾਂ ਤੁਸੀਂ ਗੱਲਾਂ ਕਰਦੇ ਹੋ, ਮੈਂ ਕਿਹਾ ਚੁੱਪ ਕਰੋ, ਹੁਣ ਸਾਰੇ ਬੋਲੋ। ਵੱਡੇ ਭਾਗ
ਨੀ ਜਿੰਦੜੀਏ
ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ।
ਮੇਲਾ ਹੋਇਆ ਜੀ ਸਾਧੂਆਂ ਦਾ, ਮੇਲਾ ਹੋਇਆ ਜੀ ਸਾਧੂਆਂ ਦਾ।
ਓ ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਸਾਰੀ ਸੰਗਤ ਉੱਚੀ ਆਵਾਜ਼ ਵਿੱਚ ਬੋਲੋ। ਅੱਜ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਚਰਨ ਪਾਏ ਨੇ ਨਾ,
ਮੇਲਾ ਹੋਇਆ ਸਾਧੂਆਂ।
ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ। ਤੇ ਆਪਣੇ ਘਰੇ ਬੱਚਾ ਜਨਮ ਲੈਂਦਾ ਹੈ ਨਾ,
ਮੇਲਾ ਹੋਇਆ ਸਾਧੂਆਂ ਦਾ।
ਤੇ 40-50 ਘਰਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਘਰੇ ਬੱਚਾ ਹੋਇਆ ਹੈ। ਆਖੋ ਸਤਿਨਾਮ। ਸਾਰੇ ਉੱਚੀ ਆਵਾਜ਼ ਵਿੱਚ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਵੱਡੇ ਭਾਗ ਨੀ ਜਿੰਦੜੀਏ,
ਮੇਲਾ ਹੋਇਆ ਸਾਧੂਆਂ ਦਾ। ਵੱਡੇ ਭਾਗ ਨੇ ਜਿੰਦੜੀਏ ਤੇਰੇ, ਮੇਲਾ ਹੋਇਆ ਸਾਧੂਆਂ ਦਾ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ।
ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ।
ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਸਾਧੂ ਦੀ ਕਮਾਈ ਬੋਲਦੀ, ਸਾਧੂ ਦੀ ਕਮਾਈ ਬੋਲਦੇ।
ਸਾਧੂ ਦੀ ਕਮਾਈ ਬੋਲਦੀ, ਸਾਧੂ ਦੀ ਕਮਾਈ ਬੋਲਦੀ, ਸਾਧੂ ਦੀ ਕਮਾਈ ਬੋਲਦੀ।
ਓ ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੇ।
ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ
ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ
ਰੌਣਕਾਂ ਵੇਖੀਆਂ, ਸਾਧੂ ਦੀ ਕਮਾਈ ਬੋਲਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੇ।
ਜਾਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੇ।
ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੇ।
ਸਾਧੂਆਂ ਦੀ, ਧੂੜ ਸਾਧੂਆਂ ਦੀ।
ਹੋ ਜਾ ਨੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੇ।
ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਚਿੱਟੇ ਤੁਰਾਂ ਢੂੰਡ ਸਾਧੂਆਂ ਦੀ।
ਗੁਰ ਸਿੱਖਾਂ ਮਨ ਵਧਾਈਆਂ ਜੀ, ਗੁਰ ਸਿੱਖਾਂ ਮਨ ਵਧਾਈਆਂ ਜੀ।
ਸਿੱਖਾਂ ਮਨ ਵਧਾਈਆਂ ਜੀ, ਸਿੱਖਾਂ ਮਨ ਵਧਾਈਆਂ ਜੀ।
ਗੁਰ ਸਿੱਖਾਂ ਮਨ ਵਧਾਈਆਂ ਜੀ, ਗੁਰ ਸਿੱਖਾਂ ਮਨ ਵਧਾਈਆਂ ਜੀ।
ਸਿੱਖਾਂ ਮਨ ਵਧਾਈਆਂ ਜੀ, ਗੁਰ ਸਿੱਖਾਂ ਮਨ ਵਧਾਈਆਂ ਜੀ।
ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਓ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਗੁਰ ਸਿੱਖਾਂ ਮਨ ਵਧਾਈਆਂ ਜੀ, ਗੁਰ ਸਿੱਖਾਂ ਮਨ ਵਧਾਈਆਂ ਜੀ।
ਸਿੱਖਾਂ ਮਨ ਵਧਾਈਆਂ ਜੀ, ਗੁਰ ਸਿੱਖਾਂ ਮਨ
ਵਧਾਈਆਂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੜੇ ਵੱਡੇ ਭਾਗਾਂ ਵਾਲਾ ਪਰਿਵਾਰ ਹੈ। ਸੰਗਤਾਂ ਆਪ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੇ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ ਤੇ ਮਹਾਰਾਜ ਨੇ ਘਰ ਨੂੰ ਭਾਗ ਲਾਏ ਨੇ। ਸੋ ਸਤਿਗੁਰ ਕਿਰਪਾ ਕਰਨ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਈ ਦਿਨਾਂ ਤੋਂ ਇਹ ਪ੍ਰੋਗਰਾਮ ਦੀ ਅਦਲੀ ਬਦਲੀ ਹੋ ਰਹੀ ਸੀ। ਭਾਵੇਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ 27 ਤਰੀਕ ਨੂੰ ਸੀ, ਪਰ ਥੋੜਾ ਜਿਹਾ ਲੇਟ ਕੀਤਾ ਹੈ। ਖੁਸ਼ੀਆਂ ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਪਰਿਵਾਰ ਨੂੰ ਚੜ੍ਹਦੀਆਂ ਕਲਾ। ਕਾਕਾ ਰਵਿੰਦਰ ਸਿੰਘ ਜੀ, ਭਾਈ ਸਿੰਦਰਪਾਲ ਸਿੰਘ ਜੀ, ਇਹ ਮੇਰੇ ਭਰਾ ਨੇ ਦੋਵੇਂ। ਪਰ ਕਦੇ ਕਦੇ ਕਹਿੰਦੇ ਤਾਂ ਸੱਤ ਬਚਨ ਨੇ, ਪਰ ਚੁੱਪ ਕਰ ਜਾਂਦੇ ਅੱਗੋਂ। ਆਖੋ ਸਤਿਨਾਮ।
ਹੁਣ ਆਪ ਜੀ ਕਹਾਵਤ ਸੁਣੀ ਹੈ ਨਾ ਵੀ ਤੁਹਾਡਾ ਆਖਿਆ ਸਿਰ ਮੱਥੇ ਤੇ ਪਰਨਾਲਾ ਉੱਥੇ ਦੀ ਉੱਥੇ। ਆਖੋ ਸਤਿਨਾਮ। ਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਰਵਿੰਦਰ ਸਿੰਘ ਸਾਡੇ ਨਾਲ ਕੀਰਤਨ ਤੇ ਵੀ ਜਾਂਦਾ ਰਿਹਾ, ਮਹਾਰਾਜ ਨੇ ਕਿਰਪਾ ਕੀਤੀ, ਹੌਲੀ ਹੌਲੀ ਨੌਕਰੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇਹ ਮੇਰਾ ਇਸ ਪਰਿਵਾਰ ਦੇ ਨਾਲ ਬਹੁਤ ਪੁਰਾਣੇ ਸਮੇਂ ਤੋਂ, ਬਾਬਾ ਬਲਦੇਵ ਸਿੰਘ ਜੀ ਹੁੰਦੇ ਸੀ ਸਾਡੇ ਚਾਚਾ ਜੀ, ਉਹਨਾਂ ਤੋਂ ਲੈ ਕੇ ਭਾਈ ਸਿੰਦਰਪਾਲ ਸਿੰਘ ਜੀ, ਇਹਨਾਂ ਦਾ ਪਰਿਵਾਰ, ਮਾਤਾ, ਅਗਾਂਹ ਭੈਣਾਂ, ਭਰਾ, ਸਾਰੇ ਬਹੁਤ ਸਤਿਕਾਰ ਦਿੰਦੇ ਆ। ਸੋ ਆਪਾਂ ਹੁਣ ਫੁੱਲਾਂ ਦੀ ਵਰਖਾ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਰਵਿੰਦਰ ਸਿੰਘ ਨੂੰ ਬੇਨਤੀ ਹੈ, ਫੁੱਲ ਵਰਤਾਓ ਭਾਈ ਸੰਗਤ ਨੂੰ। ਜੈ ਜੈਕਾਰ ਦਾ ਆਪਾਂ ਸ਼ਬਦ ਪੜ੍ਹਨਾ ਹੈ। ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦਾ ਪਾਠ ਤੇ ਅਰਦਾਸ ਕਰਨੀ ਇੱਕ ਸ਼ਬਦ ਪੜ੍ਹ ਕੇ। ਸੋ ਆਓ, ਇੱਕ ਧਾਰਨਾ ਪੜ੍ਹਨੀ ਪਹਿਲਾਂ, ਫਿਰ ਜਦੋਂ ਜੈ ਜੈਕਾਰ ਦਾ ਸ਼ਬਦ ਪੜ੍ਹਿਆ ਜਾਵੇ, ਮੈਂ ਜੈਕਾਰਾ ਲਾਵਾਂਗਾ ਤੇ ਸਾਰੀ ਸੰਗਤ ਨੇ ਉੱਠ ਕੇ, ਖੜ੍ਹੇ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਫੁੱਲਾਂ ਦੀ ਵਰਖਾ ਕਰਨੀ ਹੈ। ਇੱਕ ਦੂਜੇ ਦੇ ਉੱਤੇ ਨਹੀਂ ਸੱਟਣੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਸੋ ਬੜੇ ਪਿਆਰ ਸਤਿਕਾਰ ਦੇ ਨਾਲ। ਤਾਤੀ ਵਾਵ ਨ ਲੱਗਈ ਪਾਰਬ੍ਰਹਮ ਸਰਣਾਈ, ਚਉਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਆਓ ਸਤਿਗੁਰਾਂ ਦੀ ਆਉਣ ਦੀ ਖੁਸ਼ੀ ਵਿੱਚ ਆਪਾਂ ਇੱਕ ਧਾਰਨਾ ਪੜ੍ਹੀਏ, ਮਾਤਾ ਜੀ ਵੱਲੋਂ ਹੁਕਮ ਹੋਇਆ ਹੈ। ਉਸ ਤੋਂ ਬਾਅਦ ਜੈ ਜੈਕਾਰ ਦੀ ਧਾਰਨਾ, ਫੁੱਲਾਂ ਦੀ ਵਰਖਾ ਅਤੇ ਅਰਦਾਸ ਬੇਨਤੀ ਨਾਲ ਸਾਹਿਬ ਜੀ ਦਾ ਪਾਠ। ਬੜੇ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਨੇ ਕਿਰਪਾ ਕਰਨੀ। ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ
ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ
ਜਾਵਾਂ ਉਸ
ਵੇਲੇ। ਸਤਿਗੁਰ
ਆਵਣਗੇ, ਫੇਰਾ ਪਾਵਣਗੇ।
ਸਾਰੀ ਕਿਰਪਾ ਕਰੋ, ਸਾਰੀ ਸੰਗਤ।
ਜੀ ਮੈਂ ਸਦਕੇ ਜਾਵਾਂ, ਜੀ ਮੈਂ ਸਦਕੇ ਜਾਵਾਂ,
ਜੀ ਮੈਂ ਸਦਕੇ ਜਾਵਾਂ, ਜੀ ਮੈਂ ਸਦਕੇ ਜਾਵਾਂ,
ਜੀ ਮੈਂ ਸਦਕੇ ਜਾਵਾਂ, ਜੀ ਮੈਂ ਸਦਕੇ ਜਾਵਾਂ,
ਜੀ ਮੈਂ ਸਦਕੇ ਜਾਵਾਂ, ਜੀ ਮੈਂ ਸਦਕੇ ਜਾਵਾਂ।
ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ
ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਜੀ ਮੈਂ ਸਦਕੇ ਜਾਵਾਂ, ਜੀ ਮੈਂ ਸਦਕੇ ਜਾਵਾਂ,
ਸਦਕੇ ਜਾਵਾਂ, ਜੀ ਮੈਂ ਸਦਕੇ ਜਾਵਾਂ।
ਸਤਿਗੁਰ ਆਵਣਗੇ ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ
ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਸਾਰੇ 2-4 ਮਿੰਟਾਂ ਵਾਸਤੇ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਸਾਰਿਆਂ ਦੀ ਆਵਾਜ਼ ਨਹੀਂ ਆਈ, ਭੈਣੋ ਲਵਾਓ ਹਾਜ਼ਰੀ, ਸਾਰੇ ਕਿਰਪਾ ਕਰੋ। ਪਰਮਾਤਮਾ ਦਾ ਨਾਮ ਸਿਮਰਨ ਹੈ। ਜਿਹੜਾ ਵਾਹਿਗੁਰੂ ਸਿਮਰਨ ਜਪਦਾ ਹੈ ਨਾ, ਉਹਦੇ ਘਰ ਵਿੱਚੋਂ ਦੁੱਖ ਕਲੇਸ਼ ਸਾਰੇ ਖਤਮ ਹੋ ਜਾਂਦੇ ਹੈ। ਸਾਰੇ ਬੋਲੋ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ।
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 ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਬੜੇ ਪਿਆਰ ਦੇ ਨਾਲ, ਆਰਾਮ ਦੇ ਨਾਲ।
ਜੈ ਜੈਕਾਰ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ
ਜੈ ਜੈਕਾਰ, ਸੰਤਾਂ ਦੀ ਮੇਰੀ ਜੈ ਜੈਕਾਰ।
ਹੋ ਰਹੀ ਹੈ
ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਜੀ ਤੁਹਾਡੀ ਜੈ ਜੈਕਾਰ।
ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ। ਸਹਿ
ਜੈ ਜੈਕਾਰ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ
ਹੈ ਜੀ ਤੇਰੀ ਜੈ ਜੈਕਾਰ।
ਧੰਨ ਗੁਰੂ ਗ੍ਰੰਥ ਤੇਰੀ ਜੈ ਜੈਕਾਰ।
ਤੇਰੀ ਜੈ ਜੈਕਾਰ।
ਧੰਨ ਗੁਰੂ ਗ੍ਰੰਥ ਤੇਰੀ ਜੈ ਜੈਕਾਰ।
ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ
ਤੇਰੀ ਜੈ ਜੈਕਾਰ।
ਜੈਸਾ ਸਤਿਗੁਰ ਸੁਣੀਦਾ।